Ludhiana ਦੇ ਥਾਣਾ ਡਿਵੀਜ਼ਨ ਨੰਬਰ 7 ਦੇ ਅਧੀਨ ਪੈਂਦੇ ਵਿਸ਼ਵਕਰਮਾ ਨਗਰ ਗਲੀ ਨੰਬਰ 1 ਵਿੱਚ ਗੁਆਂਢ 'ਚ ਰਹਿੰਦੇ ਇੱਕ ਨੌਜਵਾਨ ਤੇ ਉਸ ਦੇ ਦੋਸਤਾਂ ਨੂੰ ਆਪਣੇ ਘਰ ਦੇ ਬਾਹਰ ਖੜੇ ਹੋਣ ਤੋਂ ਰੋਕਣ ਤੇ ਹੋਏ ਝਗੜੇ ਵਿੱਚ 40 ਸਾਲਾ ਵਿਅਕਤੀ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਰਾਕੇਸ਼ ਕੁਮਾਰ ਨਾਮ ਦੇ ਵਿਅਕਤੀ ਨੇ ਆਪਣੇ ਗੁਆਂਢ ਵਿੱਚ ਰਹਿਣ ਵਾਲੇ ਨੌਜਵਾਨ ਅਤੇ ਉਸ ਦੇ ਦੋਸਤਾਂ ਨੂੰ ਆਪਣੇ ਘਰ ਦੇ ਬਾਹਰ ਖੜੇ ਹੋਣ ਤੋਂ ਰੋਕਿਆ ਤਾਂ ਇਸ ਗੱਲ ਨੂੰ ਲੈ ਕੇ ਹੋਏ ਝਗੜੇ 'ਚ ਇੱਟਾਂ ਰੋੜੇ ਚੱਲ ਪਏ। ਝਗੜੇ 'ਚ ਬਚਾਅ ਕਰਨ ਆਏ ਧਰਮਿੰਦਰ ਨਾਮ ਦੇ ਵਿਅਕਤੀ ਦੀ ਛਾਤੀ ਵਿੱਚ ਇੱਟ ਵੱਜਣ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਮੁੰਡੇ ਰੋਜ਼ ਖੜੇ ਕਰਦਾ ਤਾਂ ਉੱਥੇ ਸਾਹਮਣੇ ਇਹਦਾ ਮੁੰਡਾ ਕਿਰਨਾ ਦਾ ਕੇਸ਼ਵ, ਤੇ ਮੇਰੇ ਬੜੇ ਮੁੰਡੇ ਨੇ ਇੱਥੇ ਮਸ਼ੀਨਾਂ ਚਲਾਉਂਦੇ ਨੇ ਕਹਿ ਤਾ, ਬੇਟਾ ਇੱਥੇ ਨਾ ਖੜੋ, ਤੁਸੀਂ ਆਪਣੇ ਗੇਟ ਮੂਹਰੇ ਖੜੋ। ਅੱਗੇ ਵੀ ਕਈ ਵਾਰੀ ਰੁਕਿਆ, ਇਹ ਨਹੀਂ ਰੁਕਿਆ। ਜਦ ਇਹ ਨਹੀਂ ਰੁਕਿਆ, ਇਹਦੇ ਮੁੰਡੇ ਨੇ ਚੱਕ ਕੇ ਇੱਟ ਮਾਰੀ। ਉਹ ਮੁੰਡਾ ਹਜੇ ਗੇਟ 'ਚ ਹੀ ਆ, ਇੱਟ ਨਹੀਂ ਲੱਗੀ, ਮੇਰੇ ਮੁੰਡੇ ਦੀ ਬਚਾਅ ਹੋ ਗਿਆ। ਉਹ ਦੂਆ ਦੁਕਾਨ 'ਚੋਂ ਆਇਆ, ਉਹ ਕਹਿੰਦਾ ਯਾਰ ਕਾਹਨੂੰ ਬੋਲਦੇ ਆ, ਜਾਓ ਕਾਕਾ ਉੱਧਰ। ਇੱਥੋਂ ਫੜ ਕੇ ਮੋਢਿਆਂ ਤੋਂ ਧੱਕਾ ਮਾਰ ਕੇ ਪਿੱਛੇ ਨੂੰ ਸੁੱਟਤਾ।
ਸਾਡੇ ਘਰ ਦੇ ਸਾਹਮਣੇ ਆ ਗਏ ਜੀ ਆਹ ਗੁਆਂਢੀਆਂ ਦਾ ਮੁੰਡਾ ਜੀ, ਦੋ ਮੁੰਡੇ ਨਾਲ ਲੈ ਕੇ ਨਜਾਇਜ਼ ਖੜ੍ਹਦਾ, 3 ਮਹੀਨੇ ਹੋ ਗਏ। ਮੈਂ ਇਹਨਾਂ ਨੂੰ ਅੱਜ ਰੋਕਿਆ, ਅੱਗੇ ਵੀ ਕਈ ਵਾਰ ਸਮਝਾਇਆ ਵੀ ਗੇਟ ਦੇ ਮੂਹਰੇ ਕਾਕਾ ਨਹੀਂ ਖੜੀਦਾ ਹੁੰਦਾ। ਅੱਜ ਫੇਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਗੇਟ ਦੇ ਅੱਗੇ ਨਾ ਖੜ੍ਹੋ, ਅੱਗੇ ਪਿੱਛੇ ਹੋ ਕੇ ਖੜ੍ਹ ਜਾਓ। ਆਹ ਸਾਨੂੰ ਕਹਿਣ ਲੱਗੇ, ਕਹਿੰਦੇ ਅਸੀਂ ਸੜਕ 'ਤੇ ਖੜ੍ਹੇ ਹਾਂ, ਗਲੀ 'ਚ ਖੜ੍ਹੇ ਹਾਂ ਅਸੀਂ, ਤੁਸੀਂ ਸਾਡਾ ਕੀ ਕਰ ਲੂੰਗੇ, ਸਰਕਾਰੀ ਸੜਕ ਆ। ਉਹ ਮੈਂ ਕਿਹਾ ਪੁੱਤ ਇੱਦਾਂ ਨਹੀਂ ਕੁਛ ਬੋਲੀਦਾ ਹੁੰਦਾ, ਗਲਤ ਗੱਲ ਆ। ਇਹਦੇ ਵਿੱਚ ਜੀ ਹੱਥੋਂ ਪਾਈ ਮੇਰੇ ਨਾਲ ਇਹਨਾਂ ਨੇ ਕਰ ਲਈ, ਅਤੇ ਹੱਥੋਂ ਪਾਈ ਕਰ ਲਈ ਅਤੇ ਇਹਦੀ ਮਾਂ ਵੀ ਆ ਗਈ ਅਤੇ ਇਹਦੀ ਭੈਣ ਵੀ ਆ ਗਈ, ਕਿਰਨਾ ਵੀ ਆ ਗਈ ਅਤੇ ਉਹਦੀ ਕੁੜੀ ਵੀ ਆ ਗਈ ਨਾਲ, ਅਤੇ ਦੋ ਮੁੰਡੇ ਉਹ ਅਤੇ ਤੀਜਾ ਕੇਸ਼ਵ। ਇਹਨਾਂ ਨੇ ਜੀ ਮੈਨੂੰ ਫੜ ਕੇ ਉੱਥੇ ਕੁੱਟਮਾਰ ਕੀਤੀ। ਜਾਨੂੰ ਮੇਰਾ ਭਰਾ ਨਾਲ ਦੀ ਦੁਕਾਨ ਦੇ ਵਿੱਚ ਆਪਦੀ ਹੈ ਜੀ ਕੂਲਰਾਂ ਦੀ ਰਿਪੇਅਰਿੰਗ ਕਰਦਾ, ਉਹ ਛਡਾਣ ਆਇਆ। ਉਹਦਾ ਕੋਈ ਰੋਲ ਨਹੀਂ ਲੜਾਈ 'ਚ, ਕੁਛ ਵੀ ਨਹੀਂ ਹੈਗਾ ਜੀ, ਉਹਦਾ ਛਡਾਣ ਆਇਆ ਜੀ। ਇਹਨਾਂ ਨੇ ਫੜ ਕੇ ਜੀ ਉਹਦੇ ਇੱਟ ਮਾਰੀ ਛਾਤੀ ਦੇ ਉੱਤੇ ਜੀ, ਉਹ ਮੇਰਾ ਭਾਈ ਉੱਥੇ ਹੀ ਗਿਰ ਗਿਆ ਜੀ। ਔਰ ਬਾਅਦ ਦੇ ਵਿੱਚ ਉਹਦੇ ਠੁੱਡਾ ਵੀ ਮਾਰਦੇ ਰਹੇ। ਉਹ ਜਿਹੜੇ ਦੋ ਮੁੰਡੇ ਨਾਲ ਆਏ ਸੀ, ਉਹਨਾਂ ਨੇ ਪਿੱਛੋਂ ਮੇਰੇ ਭਰਾ ਦੀਆਂ ਬਾਹਾਂ ਫੜ ਲਈਆਂ। ਕੇਸ਼ਵ ਨੇ ਉਹਦੇ ਇੱਟ ਮਾਰੀ, ਉਹਦੀ ਮਾਂ ਨੇ ਇੱਟ ਫੜਾਈ ਉਹਨੂੰ, ਕਹਿੰਦੀ ਇਹਦਾ ਸਿਰ ਪਾੜ ਇਹਦਾ, ਕਹਿੰਦੀ ਆਇਆ, ਕਹਿੰਦੀ ਛਡਾਣ ਆਪਣੇ ਭਰਾ ਨੂੰ ਆ। ਉਹ ਮੁੰਡੇ ਦਾ ਕੋਈ ਕਸੂਰ ਨਹੀਂ ਹੈਗਾ, ਕੁਛ ਨਹੀਂ ਹੈਗਾ ਜੀ। ਕਿਆ ਅਸੀਂ ਆਪਣੇ ਘਰ ਦੇ ਅੱਗੇ ਖੜ੍ਹੇ ਨਜਾਇਜ਼ ਬੰਦੇ ਨੂੰ ਕਹਿ ਨਹੀਂ ਸਕਦੇ ਵੀ ਭਾਈ ਤੁਸੀਂ ਇੱਥੇ ਕਿਉਂ ਖੜ੍ਹੇ ਆ? ਪ੍ਰਸ਼ਾਸਨ ਤੋਂ ਆਹੀ ਮੈਂ ਮੰਗ ਕਰਦੇ ਹਾਂ ਜੀ, ਇਹਨਾਂ ਨੇ ਸਾਡੇ ਨਾਲ ਬੇਇਨਸਾਫੀ ਕੀਤੀ, ਉਹ ਮੁੰਡੇ ਨੂੰ ਇਨਸਾਫ ਦਿੱਤਾ ਜਾਵੇ, ਪੰਜਾਂ 'ਤੇ ਕਾਰਵਾਈ ਕੀਤੀ ਜਾਵੇ।
ਦੂਜੇ ਪਾਸੇ ਥਾਣਾ ਮੁਖੀ ਸੁਲੱਖਣ ਸਿੰਘ ਮੁਤਾਬਕ ਦੋਨਾਂ ਧਿਰਾਂ ਦੀ ਆਪਸੀ ਝਗੜੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਹੈ, ਜਿਸ ਦੀ ਤਫਤੀਸ਼ ਕਰਕੇ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਨਗਰ ਦੇ ਵਿੱਚ ਜਿਹੜਾ ਧਰਮਿੰਦਰ ਕੁਮਾਰ ਉਰਫ ਕਾਲਾ ਆ, ਪੁੱਤਰ ਮੋਹਨ ਲਾਲ, ਇਹਦਾ ਜਿਹੜਾ ਆਪਣੇ ਗੁਆਂਢੀ ਆ ਕੇਸ਼ਵ ਤੇ ਉਹਦੇ ਦੋਸਤ ਅੰਕਰ, ਜਗਨ, ਉਹਦੀ ਮਾਂ ਨਾਲ ਝਗੜਾ ਹੋਇਆ ਆ। ਝਗੜਾ ਹੋਣ ਤੋਂ ਬਾਅਦ ਇਹ ਹਸਪਤਾਲ ਲੈ ਕੇ ਗਏ ਆ, ਉੱਥੇ ਉਹਦੀ ਡੈਥ ਹੋ ਗਈ ਆ। ਇਹ ਤਸਦੀਕ ਕਰ ਰਹੇ, ਇਹਨਾਂ ਦਾ ਬਿਆਨ ਲਿਖ ਲੈਣੇ, ਬਿਆਨ ਲਿਖ ਕੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਇਹਦੀ ਕੀਤੀ ਜਾ ਰਹੀ ਆ ਤੇ ਦੋਸ਼ੀਆਂ ਨੂੰ ਬਹੁਤ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਦੂਜੇ ਪਾਸੇ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਨੂੰ ਲੈ ਕੇ ਮ੍ਰਿਤਕ ਦੇ ਪਰਿਵਾਰ ਵੱਲੋਂ ਤਾਜਪੁਰ ਰੋਡ ਤੇ ਜਾਮ ਲਗਾ ਦਿੱਤਾ ਗਿਆ, ਜਿਸ ਕਾਰਨ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲੋਕਾਂ ਨੂੰ ਸ਼ਾਂਤ ਕਰਵਾਇਆ ਅਤੇ ਕਾਤਲਾਂ ਨੂੰ ਛੇਤੀ ਫੜਨ ਦਾ ਭਰੋਸਾ ਦਿੱਤਾ, ਜਿਸ ਤੋਂ ਬਾਅਦ ਟ੍ਰੈਫਿਕ ਬਹਾਲ ਕੀਤਾ ਗਿਆ। Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।